ਵਰਤਿਆ ਰਮੇ ਹੋਏ ਪਰਮਾਤਮਾ ਲਈ ਤੇ ਹਿੰਦੂ ਰਾਮ ਵਰਤਦੇ ਨੇ ਰਾਮਚੰਦਰ ਲਈ, ਫਿਰ ਕੀ ਆਖੋਗੇ ਵੀ ਜਿੱਥੇ ਜਿੱਥੇ ਰਾਮ ਲਿਖਿਆ ਗੁਰੂ ਗ੍ਰੰਥ ਸਾਹਿਬ ਚੋਂ ਪੰਕਤੀਆਂ ਕੱਢ ਦਿਓ, ਮੰਨਣਾ ਹੀ ਨਹੀਂ ਅਸੀਂ। ਜਵਾਬ ਕਿਸੇ ਕੋਲ ਹੈ ਨਹੀਂ ਇਹਨਾਂ ਗੱਲਾਂ ਦਾ। ਤੁਹਾਡੇ ਲਈ ਰਾਮ ਕੌਣ ਹੈ ਸਿੱਖੋ? ਰਮਤ ਰਾਮ ਸਭ ਰਹਿਓ ਸਮਾਏ, ਜੋ ਰਮਿਆ ਹੋਇਆ ਹੈ, ਜੋ ਸਦੀਵੀ ਹੈ, ਜਿਹਨੂੰ ਕਲਗੀਧਰ ਨੇ ਕਿਹਾ ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ, ਜੋ ਸਦੀਵੀ ਹੈ। ਜਿਹੜੇ ਰਾਮਚੰਦਰ ਜੀ ਮਹਾਰਾਜ ਨੇ ਉਹ ਸਦੀਵੀ ਨਹੀਂ। ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ, ਸਰੀਰ ਸਦੀਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਨੇ ਜ਼ਿਆਦਾਤਰ ਰਾਮ ਲਫ਼ਜ਼ ਵਰਤਿਆ ਰਮੇ ਹੋਏ ਪ੍ਰਮਾਤਮਾ ਲਈ ਤੇ ਕਈ ਜਗ੍ਹਾ ਰਾਮਚੰਦਰ ਜੀ ਲਈ ਆਇਆ ਹੈ, ਜਿੱਥੇ ਮਨ ਮੈਂ ਝੂਰੈ ਰਾਮਚੰਦ, ਜਾਂ ਆ ਗਿਆ ਜੀ ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ।